ਇਸ ਵੇਲੇ ਦੀ ਮੰਦਪਾਗੀ ਖਬਰ ਗੁਰਦਾਸਪੁਰ ਜ਼ਿਲ੍ਹੇ ਦੇ ਕਸਬਾ ਕਾਦੀਆਂ ਦੇ ਨਜ਼ਦੀਕੀ ਪਿੰਡ ਕਾਲਵਾ ਤੋਂ ਆ ਰਹੀ ਹੈ ਜਿੱਥੇ ਫੌਜੀ ਜਵਾਨ ਦੀ ਡਿਊਟੀ ਦੌਰਾਨ ਮੌਤ ਹੋਣ ਦਾ ਸਮਾਚਾਰ ਮਿਲਿਆ ਹੈ ਕਾਦੀਆਂ ਦੇ ਨਜ਼ਦੀਕੀ ਪਿੰਡ ਕਾਲਵਾ ਦੇ ਰਹਿਣ ਵਾਲੇ ਫੌਜੀ ਕਾਫਲ ਮਸੀਹ ਪੁੱਤਰ ਜੇਮਸ ਮਸੀਹ ਦੀ ਡਿਊਟੀ ਦੌਰਾਨ ਮੌਤ ਹੋ ਗਈ ਹੈ ਇਸ ਬਾਰੇ ਜਾਣਕਾਰੀ ਦਿੰਦੇ ਅਮਰਿਤਕ ਫੌਜੀ ਦੇ ਪਿਤਾ ਨੇ ਕਿਹਾ ਕਿ ਉਹਨਾਂ ਦਾ ਛੋਟਾ ਬੇਟਾ ਕਾਫਲ ਮਸੀਹ ਅੱਜ ਤੋਂ ਤਕਰੀਬਨ 20 ਸਾਲ ਪਹਿਲਾਂ ਫੌਜ ਵਿੱਚ ਭਰਤੀ ਹੋਇਆ ਸੀ ਅਤੇ ਸਿੱਕਮ ਅਸਾਮ ਵਿੱਚ ਆਪਣੀ ਡਿਊਟੀ ਤੇ 79 ਡਿਊਟੀ ਦੌਰਾਨ ਹੀ ਕਾਫਲ ਮਸੀਦੀ ਦੀ ਮੌਤ ਹੋ ਗਈ ਮ੍ਰਿਤਕ ਆਪਣੇ ਪਿੱਛੇ ਪਤਨੀ ਤੋਂ ਇਲਾਵਾ ਤਿੰਨ ਬੱਚੇ ਛੱਡ ਗਿਆ ਹੈ ਕਾਫਲ ਦਾ ਪਾਰਥਿਕ ਸਰੀਰ ਪੋਸਟਮਾਰਟਮ ਤੋਂ ਬਾਅਦ ਜਦੀ ਪਿੰਡ ਲਿਆਂਦਾ ਜਾਵੇਗਾ ਉੱਥੇ ਹੀ ਜਦੋਂ ਪੂਰੇ ਇਲਾਕੇ ਦੇ ਵਿੱਚ ਇਸ ਗੱਲ ਦੀ ਜਾਣਕਾਰੀ ਲੋਕਾਂ ਨੂੰ ਮਿਲੀ ਤਾਂ ਲੋਕ ਵੱਡੀ ਗਿਣਤੀ ਦੇ ਵਿੱਚ ਪੀੜਿਤ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਪਹੁੰਚ ਗਏ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬਹੁਤ ਹੀ ਬੁਰਾ ਹਾਲ ਸੀ ਆਓ ਤੁਹਾਨੂੰ ਦਿਖਾਉਂਦੇ ਹਾਂ ਕਾਦੀਆਂ ਤੋਂ ਸੀਨੀਅਰ ਜਰਨਲਿਸਟ ਸਲਾਮਤਾਰੀ ਦੇ ਨਾਲ ਸਾਡੀ ਇਹ ਖਾਸ ਰਿਪੋਰਟ ਆਨੰਦ ਬਕਰ ਕਾਫਲ ਮੁਸਈ ਸੀ ਪ੍ਰਾਛੋਟਾ ਨੂੰ ਸੂਚਨਾ ਮਿਲੀ ਤੁਹਾਨੂੰ ਤਾਂ ਸ਼ਾਮ ਨੂੰ ਫੋਨ ਆਇਆ ਕੇ ਕੁਛ ਹੋ ਗਿਆ ਇਦਾਂ ਕਰਕੇ ਹੋਰ ਪਤਾ ਲੱਗੂਗਾ ਜਦੋਂ ਆਵਾਂਗੇ ਫੇਰ ਹੀ ਕੁਛ ਪਤਾ ਲੱਗੂ ਅਸੀ ਤੁਮ ਨੂੰ ਸ਼ਾਮ ਨੂੰ ਸ਼ਾਮ ਨੂੰ ਸਭ ਤੋਂ ਕੀ ਪੜੀ ਸਮੋ ਕਿੰਨਾ ਦਾ ਫੋਨ ਆਇਆ ਜੀ ਸੀ ਉਹਨਾਂ ਤੋਂ ਜੀ ਸੀ ਤੋਂ ਆਇਆ ਅਸਲ ਤੋਂ ਮੰਨਦੇ ਕੋਈ ਵੀ ਦਾੜੀ ਚੁੜੇ ਲਾ ਅਸਲੀ ਵਾਰੀ ਕਦਮ ਚੱਲ ਰਹੇ ਨੇ ਮੇਰੇ ਉੱਤੇ 4-5 ਦਿਨ ਪਹਿਲੋਂ ਹੀ ਗੱਲ ਹੋਈ ਸੀ ਕਰਨ ਵਾਲੋ ਕਰਦੇ ਨਹੀਂ ਨਹੀਂ ਕੋਈ ਕਰਦੇ ਸਿਰਫ ਉਹ ਮਨ ਕਹਿੰਦੇ ਇਹ ਜਿੰਨਾ ਤਾਰੇ ਬਣੇ ਵੱਡੀ ਇਹ ਕਹਿੰਦੇ ਆਪਣੀ ਦੁਕਾਨ ਵੱਡੀਗਾ ਮੈਂ ਤੁਹਾਨੂੰ ਪੈਸੇ ਪਾਉਣਾ ਕੋਨਾ ਦਾ ਪਾਰਟੀ ਚਰੀਤ ਤਾਂ ਲੈ ਜਾਣਾ ਪਰ ਸੋਰਸੋਂ ਆਏਗਾ ਫਿਰ 10 ਵਜੇ ਮੈਂ ਮੇਰੇ ਜੀਜਾ ਜੀ ਸੰਗ ਉਹ ਸਿੱਕਮ ਦੇ ਆਸਾਮ ਦੇ ਵਿੱਚ ਡਿਊਟੀ ਕਰ ਰਹੇ ਉਹ ਕਹਿ ਰਹੇ ਹੂ ਕਿ ਮੈਂ ਆ ਕੇ ਬਦਲੀ ਮੇਰੀ ਹੋਣ ਵਾਲੀ ਆ ਮੈਂ ਇੱਧਰ ਆ ਜਣਾ ਇੱਧਰ ਆਉਂਦੇ ਆਉਂਦੇ ਫਿਰ ਸਾਨੂੰ ਕੱਲ ਅਸੀਂ ਮੈਂ ਜਲੰਧਰ ਗਿਆ ਕੱਲੋਂ ਦੀਦੀ ਦਾ ਫੋਨ ਆਇਆ ਵਾ ਭਾਜੀ ਹੁਣਾਂ ਫੋਨ ਕੀਤਾ ਵਾ ਕਿ ਇਦਾਂ ਕਰਕੇ ਹੋ ਗਿਆ ਆਡੀ ਮੰਮੀ ਨੂੰ ਫੋਨ ਕੀਤਾ ਵਾ ਮੰਮੀ ਨੂੰ ਅਸੀਂ ਦੋਵੇਂ ਭਰਾ ਮੈਂ ਦੱਸਾਂ ਨਹੀਂ ਆਪਾਂ ਗੱਡੀ ਤੇ ਆਪਾਂ ਮੰਮੀ ਦੇ ਹੱਥੀ ਪੈ ਗਏ ਵੀ ਦੂਗੇ ਕਿਦਾਂ ਦੀ ਗੱਲ ਕਹਿਣ ਦੀ ਆ ਸਾਡੇ ਭਾਜੀ ਯਾ ਲੋ ਫਿਰ ਅਸੀਂ ਕਨਫਰਮ ਜਦੋਂ ਭਾਜੀ ਹੁਣਾਂ ਨੂੰ ਫੋਨ ਕੀਤਾ ਸਾਰੇ ਨੂੰ ਫੋਨ ਕੀਤਾ ਫਿਰ ਅਸੀਂ ਰਾਤ ਦੀ ਗੱਲ ਦੌੜੇ ਆਏ ਅਸੀਂ ਕੱਲ ਰਾਤ ਦੇ ਸਾਰੇ ਇੱਕ ਇੱਥੇ ਹੀ ਆਂ ਤੇ ਆਪਣੀ ਭੈਣ ਨੂੰ ਜਿਹੜੀ ਤਸੱਲੀ ਦੇਣ ਦੇ ਆ ਪਰ ਤੁਹਾਨੂੰ ਪਤਾ ਜਿਹੜੀ ਭਨੇਵੀ ਉਹਨੂੰ ਦੱਦਲ ਪੈ ਗਈ ਉਹਦੇ ਜਾ ਕੇ ਕਮਜ਼ੋਰੀ ਵੀ ਵੀਪੀ ਘਟ ਗਿਆ ਸਾਰਾ ਉਹਨੂੰ ਰਾਤ ਨੂੰ ਹਸਪਤਾਲੋਂ 11 ਵਜੇ ਪਾਜੀ ਵੈਬਲ ਨੇ ਖੜਿਆ ਫਿਰ ਰਹੀਂ ਜਾ ਕੇ ਨਾਲ ਲੈ ਕੇ ਆਏ ਜਿਹੜੀ ਵੱਡੀ ਬੇਟੀ ਆ ਉਹ ਵੀ ਵਿਚਾਰੀ ਲੁੰਦੀ ਆਉਂਦੀ ਹੀ ਉਹਨੂੰ ਹੀ ਉੱਧਰ ਬਿਮਾਰ ਪਈ ਉੱਧਰ ਇੱਧਰ ਉੱਧਰ ਇਹਨਾਂ ਦੇ ਘਰਾਂ ਚ ਰੱਖਿਆ ਇੱਧਰ ਅਸੀਂ ਡਰਦੇ ਲਿਆ ਉਨੀ ਦੇ ਬਹੁਤ ਜ਼ਿਆਦਾ ਬਹੁਤ ਜ਼ਿਆਦਾ ਜਿਹਨੂੰ ਕਹਿੰਦੇ ਅੱਤ ਖੁਦਾ ਦਾ ਵੈਰ ਇਦਾਂ ਸਾਡੇ ਨਾਲ ਹੋਇਆ ਵਾ ਸਾਡੇ ਨਾਲ ਪਤਾ ਨਹੀਂ ਕੀ ਰੱਬ ਨੇ ਵੈਰ ਕੱਢਿਆ ਵਾ ਜਿਹੜਾ ਦੀਪਨ 40 ਸਾਲ ਤੋਂ ਪਹਿਲਾਂ ਹੀ ਜਿਹੜਾ ਵਿਧਵਾ ਕਰ ਦਿੱਤਾ